ਕਿਵੇਂ ਹੋ ਮੇਰੀ YouTube family? ਮੈਨੂੰ ਪਤਾ ਤੁਸੀਂ ਬਹੁਤ ਹੀ ਘੈਂਟ ਹੋਵੋਗੇ ਤੇ ਅੱਜ ਆਪਾਂ ਘੈਂਟ ਜਿਹੀ ਵੀਡੀਓ ਬਣਾਵਾਂਗੇ ਤੇ ਪੰਜਾਬੀ ਤੜਕੇ ਦੇ ਨਾਲ ਆਪਾਂ ਬਣਾ ਰਹੇ ਹਾਂ ਆਲੂ ਵਾਲਾ ਪਰੌਂਠਾ ਤੇ ਬਿਲਕੁਲ ਪੰਜਾਬੀ ਲੈਂਗੁਏਜ ਦੇ ਵਿੱਚ ਆਪਾਂ ਬਣਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ 1 ਕੱਪ ਲਵਾਂਗੇ ਮੈਦੇ ਦਾ। ਮੈਦਾ ਪਾਉਣ ਤੋਂ ਬਾਅਦ ਆਪਾਂ ਉਹਦੇ ਵਿੱਚ ਅੱਧਾ ਚਮਚ ਪਾਵਾਂਗੇ ਲੂਣ ਦਾ ਤੇ ਲੂਣ ਤੋਂ ਬਾਅਦ ਆਪਾਂ ਉਹਦੇ ਵਿੱਚ 1 ਚਮਚ ਤੇਲ ਦਾ ਐਡ ਕਰਾਂਗੇ। ਤੇਲ ਪਾਉਣ ਤੋਂ ਬਾਅਦ ਆਪਾਂ ਉਹਦੇ ਵਿੱਚ ਐਡ ਕਰਾਂਗੇ ਜਿਹੜਾ ਆਪਾਂ ਨੇ ਥੋੜ੍ਹੀ ਜਿਹੀ ਸੂਜੀ ਹੁੰਦੀ ਹੈ, 2 ਚਮਚ ਆਪਾਂ ਉਹਦੇ ਸੂਜੀ ਦੇ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਧਨੀਆ ਐਡ ਕਰਾਂਗੇ। ਧਨੀਆ ਐਡ ਕਰਨ ਤੋਂ ਬਾਅਦ ਜਿਹੜੇ ਆਪਾਂ ਨੇ ਆਲੂ ਉਬਾਲ ਕੇ ਰੱਖੇ ਸੀ, ਉਹ ਇਹਦੇ ਵਿੱਚ ਐਡ ਕਰਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਇਹਨੂੰ ਮਤਲਬ ਆਪਾਂ ਸਾਰੇ ਆਟੇ ਦੇ ਵਿੱਚ ਇਹਨੂੰ ਮਿਲਾ ਲਾਂਗੇ ਤੇ ਇਹਦਾ ਨਾ ਮਤਲਬ ਆਪਾਂ ਡੋ ਜਿਹਾ ਬਣਾਉਣ ਵਾਸਤੇ, ਮਤਲਬ ਇਹਨੂੰ ਗੁੰਨ ਕੇ ਰੱਖਣ ਵਾਸਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਜੇ ਆਪਾਂ ਨੂੰ ਪਾਣੀ ਦੀ ਘਾਟ ਨਜ਼ਰ ਆ ਰਹੀ ਹੈ ਤਾਂ ਆਪਾਂ ਇਹਦੇ ਵਿੱਚ ਪਾਣੀ ਐਡ ਕਰਕੇ ਇਹਨੂੰ ਉਸ ਤਰੀਕੇ ਦੇ ਨਾਲ ਇਹਨੂੰ ਗੁੰਨ ਲਵਾਂਗੇ ਬਿਲਕੁਲ ਚੰਗੀ ਤਰੀਕੇ ਦੇ ਨਾਲ। ਤੇ ਇਹਦਾ ਇੱਕ ਡੋ, ਜਿਵੇਂ ਆਪਣਾ ਆਟਾ ਗੁੰਨ ਕੇ ਤਿਆਰ ਕਰਦੇ ਆ ਨਾ, ਉਵੇਂ ਹੀ ਇੱਕ ਡੋ ਬਣਾ ਕੇ ਇਹਦਾ ਸਾਈਡ ਤੇ ਰੱਖ ਕੇ ਤਿਆਰ ਕਰ ਲਾਂਗੇ। ਤੇ ਤੁਹਾਨੂੰ ਮੇਰੇ ਵੀਡੀਓਜ਼ ਕਿਵੇਂ ਲੱਗਦੇ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਇੱਕ ਇੱਕ ਲਾਈਕ ਤੇ ਇੱਕ ਇੱਕ ਸਬਸਕ੍ਰਾਈਬ ਕਰਨਾ ਮੇਰੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਆਇਲ ਲਾ ਕੇ ਇਹਨੂੰ ਸਾਈਡ ਤੇ ਗੁੰਨ ਕੇ ਰੱਖ ਦਾਂਗੇ ਤੇ ਦੂਸਰੀ ਸਾਈਡ ਆਪਾਂ ਸਟਫਿੰਗ ਕਰਾਂਗੇ ਇਹਦੀ ਤਿਆਰ। ਤੇ ਉਹਨੂੰ ਤਿਆਰ ਕਰਨ ਵਾਸਤੇ ਆਪਾਂ ਨੇ ਜਿਹੜੇ ਉਬਾਲ ਕੇ ਰੱਖੇ ਹੋਏ ਸੀ ਆਲੂ, ਉਹ ਇਹਦੇ ਵਿੱਚ ਇੱਕ ਆਲੂ ਆਪਾਂ ਨੇ ਉਬਾਲੇ ਹੋਏ ਆਲੂਆਂ ਦਾ ਲੈ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਬਰੀਕ ਕੱਟ ਕੇ ਪਾ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤੋਂ ਬਾਅਦ ਥੋੜ੍ਹੀ ਜਿਹੀ ਹਰੀ ਮਿਰਚ। ਹਰੀ ਮਿਰਚ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਨਮਕ ਐਡ ਕਰਾਂਗੇ ਤੇ ਉਹਦੇ ਵਿੱਚ ਜੀਰਾ ਪਾਊਡਰ, ਉਸ ਤੋਂ ਬਾਅਦ ਆਪਾਂ ਚਿਲੀ ਫਲੇਕਸ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਚਾਟ ਮਸਾਲਾ ਐਡ ਕਰਕੇ ਤੇ ਧਨੀਆ ਐਡ ਕਰ ਦਾਂਗੇ। ਚਿਲੀ ਫਲੇਕਸ ਮਤਲਬ ਆਪਣੀ ਮਿਰਚ ਸੁਕਾਈ ਹੋਈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਮਾਰਕੀਟ ਦੇ ਵਿੱਚੋਂ ਬਣਿਆ ਬਣਾਇਆ ਵੀ ਮਿਲ ਜਾਂਦਾ ਹੈਗਾ, ਤੁਸੀਂ ਉਹ ਵੀ ਲਿਆ ਸਕਦੇ ਹੋ। ਤੇ ਇਹ ਮਿਕਸਚਰ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਇਹ ਆਪਣੀ ਜਿਹੜੀ ਸਟਫਿੰਗ ਹੈ, ਜਿਹੜੀ ਆਪਾਂ ਨੇ ਆਲੂਆਂ ਦੇ ਪਰੌਂਠੇ ਦੇ ਵਿੱਚ ਪਾਉਣੀ ਹੈ, ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਜਿਹੜਾ ਆਪਣਾ ਡੋ ਸੀਗਾ, ਉਹਨੂੰ ਆਪਾਂ ਲੈ ਕੇ, ਮਤਲਬ ਉਹ ਸਮੂਥ ਜਿਹਾ ਹੋ ਗਿਆ ਸੀ। ਉਸ ਤੋਂ ਬਾਅਦ ਆਪਾਂ ਉਹਦਾ ਮਤਲਬ ਡੋ ਬਣਾ ਕੇ ਉਹਨੂੰ ਆਪਾਂ ਵੇਲ ਲਾਂਗੇ, ਪੇੜਾ ਬਣਾ ਕੇ ਉਹਨੂੰ ਵੇਲ ਲਾਂਗੇ। ਵੇਲਣ ਤੋਂ ਬਾਅਦ ਜਿਹੜੀ ਆਪਣੀ ਸਟਫਿੰਗ ਹੈ, ਉਹ ਆਪਾਂ ਕਰਾਂਗੇ ਇਹਦੇ ਵਿੱਚ ਐਡ। ਤੇ ਆਪਣਾ ਜਿਹੜਾ ਪਰੌਂਠਾ ਨਾ ਬਹੁਤ ਹੀ ਜ਼ਿਆਦਾ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਮਤਲਬ ਮੂੰਹ ਦੇ ਵਿੱਚ ਪਾਉਣ ਸਾਰ ਘੁਲ ਜੇ, ਟੁੱਟ ਜੇ, ਜਾਂ ਮਤਲਬ ਇੰਨਾ ਕੁ ਸਮੂਥ ਤੇ ਇੰਨਾ ਕੁ ਵਧੀਆ ਆਪਣਾ ਪਰੌਂਠਾ ਬਣ ਕੇ ਤਿਆਰ ਹੋਊਗਾ। ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ, ਤੁਸੀਂ ਇਸੇ ਤਰੀਕੇ ਨਾਲ ਹੀ ਇਹਨੂੰ ਬਣਾਇਓ। ਇਹਦੇ ਵਿੱਚ ਆਪਾਂ ਸਟਫਿੰਗ ਪਾ ਕੇ ਉਸ ਤੋਂ ਬਾਅਦ ਇਹਨੂੰ ਚਾਰੇ ਤਰਫ ਤੋਂ, ਮਤਲਬ ਜਿਵੇਂ ਤੁਸੀਂ ਤਿੰਨ ਖੁੰਝੇ ਵਾਲਾ ਬਣਾਉਣਾ ਚਾਹੁੰਦੇ ਹੋ, ਰਾਊਂਡ ਬਣਾਉਣਾ ਚਾਹੁੰਦੇ ਹੋ, ਜਾਂ ਫਿਰ ਆਪਾਂ ਇਹਦੇ ਵਿੱਚ ਬਣਾ ਰਹੇ ਹਾਂ ਜਿਹੜਾ ਚਾਰ ਖੁੰਝਿਆਂ ਵਾਲਾ ਪਰੌਂਠਾ ਹੁੰਦਾ, ਉਸ ਤਰੀਕੇ ਨਾਲ ਬਣਾਵਾਂਗੇ। ਤੁਸੀਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ। ਜਿਹਨੇ ਨਹੀਂ ਵੀ ਬਣਾਇਆ ਨਾ, ਉਹ ਵੀ ਫਸਟ ਟਾਈਮ ਵੀ ਇਹਨੂੰ ਟਰਾਈ ਕਰੂਗਾ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਡਿਲੀਸ਼ੀਅਸ ਜਿਹਾ ਪਰੌਂਠਾ ਬਣ ਕੇ ਤੁਹਾਡੇ ਸਾਹਮਣੇ ਆ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਇਹਨੂੰ ਚੰਗੀ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਆਪਾਂ ਇਹਨੂੰ ਵੇਲ ਲਾਂਗੇ ਤੇ ਆਪਣੇ ਆਲੂ ਵਾਲੇ ਪਰੌਂਠੇ ਬਣ ਕੇ ਬਿਲਕੁਲ ਰੈਡੀ ਹੋ ਜਾਣਗੇ। ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹੁਣ ਮੈਂ ਤੁਹਾਡੇ ਨਾਲ ਕੰਟੀਨਿਊਸਲੀ, ਮਤਲਬ ਤੁਹਾਡੇ ਨਾਲ ਐਵੇਂ ਹੀ ਜੁੜੀ ਰਹੂੰਗੀ ਰੈਗੂਲਰ, ਮੈਂ ਤੁਹਾਡੇ ਲਈ ਕੋਈ ਨਾ ਕੋਈ ਵੀਡੀਓ ਲੈ ਕੇ ਆਉਂਦੀ ਰਹੂੰਗੀ। ਹੁਣ ਆਪਾਂ ਇਹਦੇ ਵਿੱਚ ਕੋਈ ਵੀ ਮਿਸ ਨਹੀਂ ਕਰਾਂਗੇ ਤੇ ਡੇਲੀ ਤੁਹਾਡੇ ਨਾਲ ਕੋਈ ਨਾ ਕੋਈ ਮੈਂ ਵੀਡੀਓ ਸ਼ੇਅਰ ਜ਼ਰੂਰ ਕਰੂੰਗੀ ਰੈਸਪੀ ਦੀ। ਕਦੇ ਕੋਈ ਪਰੌਂਠਾ ਜਾਂ ਕਦੇ ਕੋਈ ਵੀ ਡਿਸ਼ ਮੈਂ ਡੇਲੀ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ। ਤੇ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਵੇਲ ਲਿਆ ਸੀ। ਵੇਲਣ ਤੋਂ ਬਾਅਦ ਆਪਾਂ ਤਵੇ ਦੇ ਉੱਤੇ ਥੋੜ੍ਹਾ ਜਿਹਾ ਤੇਲ ਪਾ ਲਾਂਗੇ। ਤੇਲ ਪਾਉਣ ਤੋਂ ਬਾਅਦ ਆਪਾਂ ਜਿਹੜਾ ਇਹਨੂੰ ਮਤਲਬ ਸਾਰੀ ਸਾਈਡ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਜਿਹੜਾ ਆਇਲ ਆ ਉਹ ਲਾ ਦਾਂਗੇ। ਤੇ ਉਸ ਤੋਂ ਬਾਅਦ ਇਹਨੂੰ ਮੀਡੀਅਮ ਹੀਟ ਰੱਖਾਂਗੇ ਆਪਾਂ, ਮਤਲਬ ਮੀਡੀਅਮ ਜੀ, ਨਾ ਜ਼ਿਆਦਾ ਤੇਜ਼ ਨਾ ਹਾਈ ਲੋ। ਤੇ ਉਹ ਹੀਟ ਰੱਖ ਕੇ ਉਹਦੇ ਉੱਤੇ ਆਪਾਂ ਇਹਨੂੰ ਪਰੌਂਠੇ ਨੂੰ ਪਕਾਵਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਪੱਕਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੀ ਸਾਈਡ ਕਰ ਦਾਂਗੇ ਚੇਂਜ ਤੇ ਦੂਸਰੀ ਸਾਈਡ ਵੀ ਆਪਾਂ ਐਵੇਂ ਹੀ ਇਹਨੂੰ, ਮਤਲਬ ਜਿਹੜੇ ਉੱਤੇ ਆਇਲਿੰਗ ਇਹਦੇ ਉੱਤੇ ਲੱਗੀ ਹੋਈ ਸੀਗੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਹੋਰ ਮਤਲਬ ਆਪਾਂ ਨੂੰ ਜ਼ਰੂਰਤ ਹੋਊ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਆਇਲ ਲਾ ਲਾਂਗੇ। ਤੇ ਉਸ ਤੋਂ ਬਾਅਦ ਇਹਨੂੰ ਇਸੇ ਫਲੇਮ ਦੇ ਉੱਤੇ ਚੰਗੀ ਤਰੀਕੇ ਦੇ ਨਾਲ ਆਪਾਂ ਇਹਨੂੰ ਕੁੱਕ ਕਰਾਂਗੇ ਤੇ ਆਪਣਾ ਪਰੌਂਠਾ ਜਿਹੜਾ ਉਹਨੂੰ ਚੰਗੀ ਤਰੀਕੇ ਦੇ ਨਾਲ ਦੋਨੋਂ ਸਾਈਡ ਤੋਂ ਆਪਾਂ ਨੇ ਇਹਨੂੰ ਵੈਲ ਕੁੱਕ ਕਰ ਲੈਣਾ ਚੰਗੀ ਤਰੀਕੇ ਦੇ ਨਾਲ, ਤਾਂ ਕਿ ਜਿਵੇਂ ਆਪਣਾ ਪਰੌਂਠਾ ਪੱਕਦਾ ਹੁੰਦਾ ਉਸ ਕਲਰ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਬਰਾਊਨ ਹੋ ਗਿਆ ਤੇ ਆਪਣਾ ਜਿਹੜਾ ਪਰੌਂਠਾ ਹੈਗਾ ਉਹ ਦੋਨੋਂ ਸਾਈਡ ਤੋਂ ਆਪਾਂ ਨੇ ਚੰਗੀ ਤਰੀਕੇ ਦੇ ਨਾਲ ਪਕਾ ਲਿਆ ਸੀ ਤੇ ਆਪਣਾ ਪਰੌਂਠਾ ਬਣ ਕੇ ਇੱਕ ਤਰੀਕੇ ਨਾਲ ਬਿਲਕੁਲ ਰੈਡੀ ਹੋ ਚੁੱਕਿਆ। ਤੇ ਇਸੇ ਤਰੀਕੇ ਨਾਲ ਆਪਾਂ ਨੇ ਆਪਣੇ ਸਾਰੇ ਹੀ ਪਰੌਂਠੇ ਬਣਾ ਕੇ ਤਿਆਰ ਕਰ ਲਏ ਸੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਆਪਣਾ ਪਰੌਂਠਾ ਕਿੰਨਾ ਸੌਫਟ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ।